ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ। ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਵਾਰ ਫੇਰ ਤੁਹਾਡੇ ਲਈ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਤੁਸੀਂ ਬੇਹੱਦ ਪਸੰਦ ਕਰੋਗੇ। ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਕਹਾਣੀ। ਜਦੋਂ ਹੀ ਮੁਸਕਾਨ ਨੂੰ ਪਤਾ ਲੱਗਿਆ ਕਿ ਅੱਜ ਉਸ ਦਾ ਵੀਰਾ ਉਸ ਨੂੰ ਮਿਲਣ ਲਈ ਆ ਰਿਹਾ ਹੈ, ਉਦੋਂ ਤੋਂ ਹੀ ਉਹ ਬਹੁਤ ਖੁਸ਼ ਹੈ। ਆਖਿਰ ਵਿਆਹ ਤੋਂ ਦੋ ਸਾਲ ਬਾਅਦ ਉਹ ਆਪਣੇ ਜੱਗੀ ਵੀਰੇ ਨੂੰ ਮਿਲੇਗੀ। ਇਹੀ ਸੋਚ ਕੇ ਉਹ ਆਪਣੇ ਵੀਰੇ ਦੀ ਪਸੰਦ ਦੇ ਕਈ ਤਰ੍ਹਾਂ ਦੇ ਪਕਵਾਨ ਬਣਾਉਣ ਲੱਗ ਪਈ। ਇਸ ਤਰ੍ਹਾਂ ਫਿਰ ਉਹ ਖਾਣਾ ਬਣਾਉਂਦੇ ਬਣਾਉਂਦੇ ਪਤਾ ਨਹੀਂ ਕਦੋਂ ਪੁਰਾਣੀਆਂ ਯਾਦਾਂ ਵਿੱਚ ਚਲੀ ਗਈ। ਉਸ ਦਾ ਪਤੀ ਸੰਦੀਪ ਉਸ ਦੇ ਘਰ ਵਾਲਿਆਂ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਇਸ ਲਈ ਹੀ ਉਸ ਦਾ ਪਰਿਵਾਰ ਉਸ ਦੇ ਵਿਆਹ ਦੇ ਖਿਲਾਫ ਸੀ। ਕਿੱਥੇ ਉਹ ਸੰਦੀਪ ਗਰੀਬ ਜਿਹਾ ਲੜਕਾ ਅਤੇ ਕਿੱਥੇ ਵਰਿੰਦਰ ਵਰਗਾ ਅਮੀਰ ਪਰਿਵਾਰ ਦਾ ਲੜਕਾ। ਤੇਰੀ ਅਕਲ ਤੇ ਤਾਂ ਪਰਦਾ ਪੈ ਗਿਆ ਹੈ, ਨਹੀਂ ਤਾਂ ਤੂੰ ਅਜਿਹਾ ਫੈਸਲਾ ਕਦੇ ਵੀ ਨਾ ਕਰਦੀ। ਪਰ ਉਹ ਕਿੱਥੇ ਰੁਕਣ ਵਾਲੀ ਸੀ। ਇਸ ਲਈ ਹੀ ਤਾਂ ਉਹ ਰਾਤ ਨੂੰ ਘਰੋਂ ਭੱਜ ਗਈ ਅਤੇ ਕਿਸੇ ਮੰਦਰ ਵਿੱਚ ਜਾ ਕੇ ਸੰਦੀਪ ਨਾਲ ਵਿਆਹ ਕਰ ਲਿਆ। ਵੈਸੇ ਉਹ ਦੋਵੇਂ ਜਣੇ ਆਪਣੇ ਵਿਆਹ ਤੋਂ ਬਹੁਤ ਖੁਸ਼ ਸਨ, ਪਰ ਹਾਂ, ਘਰ ਵਿੱਚ ਪੈਸਿਆਂ ਦੀ ਥੋੜ੍ਹੀ ਤੰਗੀ ਜ਼ਰੂਰ ਸੀ, ਪਰ ਸਭ ਸਹੀ ਚੱਲ ਰਿਹਾ ਸੀ। ਸੰਦੀਪ ਦੇ ਨਾਲ-ਨਾਲ ਮੁਸਕਾਨ ਵੀ ਕੜੀ ਮਿਹਨਤ ਕਰ ਰਹੀ ਸੀ। ਮੁਸਕਾਨ ਸਕੂਲ ਵਿੱਚ ਪ੍ਰਾਈਵੇਟ ਨੌਕਰੀ ਕਰਨ ਦੇ ਨਾਲ-ਨਾਲ ਬੱਚਿਆਂ ਨੂੰ ਟਿਊਸ਼ਨ ਵੀ ਪੜ੍ਹਾਉਂਦੀ ਸੀ, ਜਿਸ ਨਾਲ ਉਸ ਦੀ ਆਮਦਨ ਵਿੱਚ ਵਾਧਾ ਹੋ ਜਾਵੇ ਅਤੇ ਘਰ ਦਾ ਖਰਚਾ ਚੱਲ ਸਕੇ। ਬਸ ਉਹਨੂੰ ਦੁੱਖ ਸੀ ਤਾਂ ਸਿਰਫ ਇਸ ਗੱਲ ਦਾ ਕਿ ਸੰਦੀਪ ਨੂੰ ਇਸ ਸਭ ਦੇ ਕਾਰਨ ਆਪਣਾ ਥੀਏਟਰ ਦਾ ਸ਼ੌਕ ਛੱਡਣਾ ਪਿਆ। ਜਦੋਂ ਵੀ ਉਹ ਇਸ ਬਾਰੇ ਸੰਦੀਪ ਨੂੰ ਕਹਿੰਦੀ ਤਾਂ ਸੰਦੀਪ ਦਾ ਹਮੇਸ਼ਾ ਇਹੀ ਜਵਾਬ ਹੁੰਦਾ ਕਿ ਜਦੋਂ ਤੇਰਾ ਸਾਥ ਅਤੇ ਪਿਆਰ ਮੇਰੇ ਨਾਲ ਹੈ, ਮੇਰੇ ਮਨ ਵਿੱਚ ਕਿਸੇ ਚੀਜ਼ ਦਾ ਵੀ ਦੁੱਖ ਨਹੀਂ। ਅਤੇ ਇਸ ਤਰ੍ਹਾਂ ਦੋਵੇਂ ਹੀ ਇੱਕ ਦੂਜੇ ਦੇ ਸੱਚੇ ਸਾਥੀ ਬਣ ਕੇ ਜੀਵਨ ਦੇ ਇਸ ਸਫ਼ਰ ਵਿੱਚ ਹੌਲੀ-ਹੌਲੀ ਅੱਗੇ ਵਧ ਰਹੇ ਸੀ। ਪਰ ਇਸ ਤਰ੍ਹਾਂ ਉਸਦੇ ਭਰਾ ਦਾ ਅਚਾਨਕ ਆਉਣਾ ਉਸ ਨੂੰ ਹੈਰਾਨੀ ਵਿੱਚ ਪਾ ਦਿੱਤਾ। ਸੰਦੀਪ ਆਪਣੀ ਟ੍ਰੇਨਿੰਗ ਜੌਬ ਦੇ ਕਰਕੇ ਚੰਡੀਗੜ੍ਹ ਗਿਆ ਹੋਇਆ ਸੀ, ਇਸ ਲਈ ਹੁਣ ਉਸਦੇ ਵੀਰੇ ਦੇ ਆਉਣ ਦੀ ਸਾਰੀ ਜ਼ਿੰਮੇਵਾਰੀ ਉਸਦੇ ਮੋਢਿਆਂ ਤੇ ਸੀ। ਬਸ ਇਹੀ ਸੋਚਦੇ ਸੋਚਦੇ ਨਾ ਜਾਣੇ ਕਦੋਂ ਉਸਨੇ ਸਾਰੀਆਂ ਤਿਆਰੀਆਂ ਕਰ ਲਈਆਂ। ਉਸਨੇ ਸੋਚਿਆ ਕਿ ਵੀਰੇ ਨੂੰ ਖਾਣੇ ਤੋਂ ਬਾਅਦ ਮਿੱਠਾ ਖਾਣ ਦਾ ਵੀ ਸ਼ੌਕ ਹੈ, ਇਸ ਲਈ ਉਹ ਬਾਜ਼ਾਰ ਜਾ ਕੇ ਉਸਦੀ ਪਸੰਦ ਦੀ ਰਸਮਲਾਈ ਵੀ ਖਰੀਦ ਲਿਆਈ ਸੀ। ਹੁਣ ਜਦੋਂ ਉਸਨੇ ਪੂਰੀ ਸ਼ਰਧਾ ਨਾਲ ਆਪਣੇ ਭਰਾ ਲਈ ਸਭ ਕੁਝ ਤਿਆਰ ਕੀਤਾ ਸੀ ਤੇ ਉਸਨੂੰ ਪਸੰਦ ਕਿਵੇਂ ਨਾ ਆਉਂਦਾ। ਮੁਸਕਾਨ, ਅੱਜ ਤਾਂ ਤੂੰ ਦਾਲ ਮੱਖਣੀ ਦੇ ਸਵਾਦ ਵਿੱਚ ਆਪਣੀ ਭਾਬੀ ਨੂੰ ਵੀ ਪਿੱਛੇ ਛੱਡ ਦਿੱਤਾ। ਫਿਰ ਅਚਾਨਕ ਹੀ ਉਸਦੇ ਭਰਾ ਨੇ ਸੁਨਹਿਰੀ ਰੰਗ ਦੀ ਪੋਟਲੀ ਕੱਢ ਕੇ ਮੁਸਕਾਨ ਦੇ ਹੱਥਾਂ ਵਿੱਚ ਫੜਾ ਦਿੱਤੀ। ਪੋਟਲੀ ਵਿੱਚ ਸੋਨੇ ਦੇ ਕੰਗਣਾਂ ਦਾ ਜੋੜਾ ਸੀ, ਜੋ ਉਸਦਾ ਭਰਾ ਉਸ ਲਈ ਲੈ ਕੇ ਆਇਆ ਸੀ। ਸੋਨੇ ਦੇ ਕੰਗਣ ਦੇਖ ਕੇ ਮੁਸਕਾਨ ਦਾ ਦਿਲ ਬਹੁਤ ਖੁਸ਼ ਹੋ ਗਿਆ ਅਤੇ ਉਸ ਪੋਟਲੀ ਨੂੰ ਲੈ ਕੇ ਆਪਣੇ ਕਮਰੇ ਵਿੱਚ ਆ ਗਈ। ਹੁਣ ਬਹੁਤ ਰਾਤ ਹੋ ਚੁੱਕੀ ਸੀ ਅਤੇ ਉਸਦਾ ਵੀਰਾ ਵੀ ਸੌਂ ਗਿਆ ਸੀ, ਪਰ ਮੁਸਕਾਨ ਹਾਲੇ ਵੀ ਜਾਗ ਰਹੀ ਸੀ। ਉਸ ਨੂੰ ਨੀਂਦ ਕਿੱਥੇ ਆ ਰਹੀ ਸੀ।
ਉਹ ਤਾਂ ਬਸ ਸੋਨੇ ਦੇ ਕੰਗਣਾਂ ਨੂੰ ਹੀ ਦੇਖੀ ਜਾ ਰਹੀ ਸੀ। ਵਿਆਹ ਤੋਂ ਬਾਅਦ ਉਸ ਨੂੰ ਪਹਿਲੀ ਵਾਰ ਇੰਨਾ ਵੱਡਾ ਤੋਹਫ਼ਾ ਮਿਲਿਆ ਸੀ। ਵੈਸੇ ਸੰਦੀਪ ਨੇ ਉਸ ਲਈ ਅਜਿਹੇ ਕੰਗਣ ਬਣਵਾਉਣ ਦੀ ਜੀ ਤੋੜ ਕੋਸ਼ਿਸ਼ ਕੀਤੀ ਸੀ, ਪਰ ਵੱਧਦੀ ਮਹਿੰਗਾਈ ਨੇ ਉਸ ਦੀਆਂ ਸਾਰੀਆਂ ਕੋਸ਼ਿਸ਼ਾਂ 'ਤੇ ਪਾਣੀ ਫੇਰ ਦਿੱਤਾ ਸੀ। ਉਹ ਸੋਚ ਰਹੀ ਸੀ ਕਿ ਜਦੋਂ ਮੈਂ ਇਹ ਕੰਗਣ ਸੰਦੀਪ ਨੂੰ ਦਿਖਾਵਾਂਗੀ ਤਾਂ ਉਹ ਵੀ ਬਹੁਤ ਖੁਸ਼ ਹੋ ਜਾਵੇਗਾ। ਇਹ ਸਭ ਸੋਚਦੀ ਹੋਈ ਜਦੋਂ ਆਪਣੇ ਕੰਗਣ ਅਲਮਾਰੀ ਵਿੱਚ ਰੱਖਣ ਲੱਗੀ ਤਾਂ ਅਚਾਨਕ ਉਸ ਦੀ ਨਿਗਾਹ ਸਾਹਮਣੇ ਮੇਜ਼ 'ਤੇ ਰੱਖੇ ਫੋਟੋ ਫਰੇਮ 'ਤੇ ਪਈ, ਜਿਸ ਵਿੱਚ ਉਹ ਦੋਵੇਂ ਜਣੇ ਖੁਸ਼ੀ-ਖੁਸ਼ੀ ਇੱਕ ਦੂਜੇ ਦਾ ਹੱਥ ਫੜ ਕੇ ਖੜ੍ਹੇ ਹੋਏ ਸਨ। ਇਸ ਤੋਂ ਪਹਿਲਾਂ ਕਿ ਉਸ ਸੁਨਹਿਰੀ ਪੋਟਲੀ ਨੂੰ ਅਲਮਾਰੀ ਵਿੱਚ ਰੱਖਦੀ, ਤਾਂ ਉਹ ਅਚਾਨਕ ਸੋਚਣ ਲੱਗੀ ਕਿ ਜੇਕਰ ਮੈਂ ਇਹ ਕੰਗਣ ਰੱਖਦੀ ਹਾਂ ਤਾਂ ਸੰਦੀਪ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗੇਗਾ, ਕਿਉਂਕਿ ਇਸ ਨਾਲ ਸੰਦੀਪ ਦੇ ਆਤਮ ਸਨਮਾਨ ਨੂੰ ਬਹੁਤ ਠੇਸ ਪਹੁੰਚੇਗੀ। ਵੈਸੇ ਵੀ ਸੰਦੀਪ ਉਸ ਨੂੰ ਬਹੁਤ ਸਾਰੀਆਂ ਖੁਸ਼ੀਆਂ ਦੇਣ ਲਈ ਹੀ ਤਾਂ ਇੰਨੀ ਕੜੀ ਮਿਹਨਤ ਕਰ ਰਿਹਾ ਹੈ। ਭਲਾ ਉਹਨਾਂ ਦੋਹਾਂ ਦੇ ਸੱਚੇ ਪਿਆਰ ਦੇ ਸਾਹਮਣੇ ਇਹਨਾਂ ਕੰਗਣਾਂ ਦੀ ਕੀ ਕੀਮਤ ਸੀ। ਬਸ ਫਿਰ ਇਹ ਵਿਚਾਰ ਆਉਂਦੇ ਹੀ ਮੁਸਕਾਨ ਨੇ ਉਹ ਕੰਗਣਾਂ ਵਾਲੀ ਪੋਟਲੀ ਅਲਮਾਰੀ ਵਿੱਚ ਸੰਭਾਲ ਕੇ ਰੱਖ ਦਿੱਤੀ ਅਤੇ ਗਹਿਰੀ ਨੀਂਦ ਵਿੱਚ ਸੌਂ ਗਈ। ਅਗਲੀ ਸਵੇਰ ਜਦੋਂ ਉਸ ਦਾ ਭਰਾ ਰੋਟੀ ਪਾਣੀ ਖਾ ਕੇ ਵਾਪਸ ਜਾਣ ਲੱਗਿਆ ਤਾਂ ਮੁਸਕਾਨ ਅੰਦਰ ਗਈ ਅਤੇ ਉਹ ਪੋਟਲੀ ਅਲਮਾਰੀ ਵਿੱਚੋਂ ਕੱਢ ਲਿਆਈ ਅਤੇ ਆਪਣੇ ਭਰਾ ਨੂੰ ਵਾਪਸ ਦੇ ਦਿੱਤੀ। ਇਸ ਤੋਂ ਪਹਿਲਾਂ ਕਿ ਉਹ ਕੁਝ ਕਹਿੰਦੀ, ਉਸ ਦੇ ਭਰਾ ਨੇ ਉਸ ਦੇ ਮਨ ਦੀ ਗੱਲ ਸਮਝ ਲਈ ਅਤੇ ਕਿਹਾ, ਗਲਤ ਸੀ ਮੈਂ ਜੋ ਸੱਚੇ ਪਿਆਰ ਨੂੰ ਜਾਣ ਨਾ ਸਕਿਆ। ਸੱਚਮੁੱਚ ਹੀ ਮੇਰੀ ਛੋਟੀ ਜਿਹੀ ਭੈਣ ਬਹੁਤ ਸਮਝਦਾਰ ਹੋ ਗਈ ਹੈ। ਤਾਂ ਹੀ ਤਾਂ ਤੂੰ ਇਹ ਕੰਗਣ ਮੈਨੂੰ ਵਾਪਸ ਕਰਨ ਦਾ ਫੈਸਲਾ ਕੀਤਾ ਹੈ। ਤੂੰ ਅਤੇ ਸੰਦੀਪ ਹਮੇਸ਼ਾ ਖੁਸ਼ ਰਹੋ। ਇੰਨਾ ਕਹਿ ਕੇ ਉਸ ਦਾ ਭਰਾ ਵਾਪਸ ਚਲਾ ਗਿਆ ਅਤੇ ਮੁਸਕਾਨ ਬੇਸਬਰੀ ਨਾਲ ਸੰਦੀਪ ਦੇ ਵਾਪਸ ਆਉਣ ਦਾ ਇੰਤਜ਼ਾਰ ਕਰਨ ਲੱਗੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਛੋਟੀ ਜਿਹੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਕਹਾਣੀ ਦੇਖਣ ਲਈ ਧੰਨਵਾਦ ਜੀ।